ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਦੋਸਤੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਆਪਣੀ ਵਿਜ਼ਿਟ ਹੈ ਪਿੰਡ ਚੱਬਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਆਪਾਂ ਦੋ ਨਗ ਵਿਖਾਉਣੇ ਆ। ਕੀ ਡਿਟੇਲ ਇਹਨਾਂ ਦੀ, ਕੀ ਪ੍ਰਾਈਜ਼ ਹੈ, ਤੁਹਾਡੇ ਨਾਲ ਸ਼ੇਅਰ ਕਰਦੇ ਆ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਪ੍ਰੈਸ ਕਰ ਲਿਓ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ, ਕਿਉਂ ਹੋਰ ਵੀ ਕਿਸੇ ਵੀਰ ਭਰਾ ਕੋਲ ਵੀਡੀਓ ਪਹੁੰਚ ਸਕੇ। ਦੋਸਤੋ, ਆਹ ਜਿਹੜੀ 1 ਨੰਬਰ ਤੇ ਝੋਟੀ ਆ, ਦੂਜਾ ਸੂਆ ਲਾ ਲਓ, ਕੋਈ ਤੀਜਾ ਲਾ ਲਓ, 2.5 ਮਹੀਨਿਆਂ ਦੀ ਸੂਈ ਆ ਤੇ ਦੁੱਧ ਦੇ ਥੱਲੇ ਹੈਗਾ ਇਸ ਟਾਈਮ 6 ਲੀਟਰ ਨੈਟ। ਥਣਾਂ ਦੇ ਵਿੱਚ ਕੋਈ ਭੂਰ, ਕੋਈ ਛਿੱਟਾ ਨਹੀਂ, ਥਣ ਚਾਰੇ ਬਰਾਬਰ ਆ। ਸਿੰਗ ਥੋੜ੍ਹਾ ਜ਼ਰੂਰ ਖੁੱਲ੍ਹਾ ਵਾ। ਇੱਕ ਰੰਗ ਕਾਲੀ ਝੋਟੀ ਆ, ਪੂਛ ਥੋੜ੍ਹੀ ਵਾਈਟ ਆ। ਥਣ ਲੇਵਾ ਵੇਖ ਲਓ, ਥਣ ਲੇਵਾ ਬਹੁਤ ਸੋਹਣਾ, ਫੇਸ ਕੁਆਲਿਟੀ ਸੋਹਣੀ ਆ ਤੇ ਥਣਾਂ 'ਚ ਪੂਰਾ ਗੈਪ ਆ। ਥਣ ਬਹੁਤ ਪਿਆਰਾ ਤੇ ਲੇਵਾ ਬਹੁਤ ਸੋਹਣਾ। ਫੇਸ ਕੁਆਲਿਟੀ ਫਿਰ ਵੇਖ ਲਓ, ਸੋਹਣਾ ਬਾਡੀ ਸਟਰਕਚਰ ਮੱਝ ਦਾ। ਤੇ ਮੁੱਲ ਰੱਖਿਆ ਵਾ 45,000। ਤੇ ਕੋਈ ਵੀ ਫੋਨ ਲਾਵੇ ਤਾਂ ਨੰਬਰ ਆਪਾਂ ਸਕਰੀਨ ਤੇ ਲਾ ਦਿੰਦੇ ਹਾਂ ਤੇ ਮਾਣ ਤਾਣ ਖੁੱਲ੍ਹਾ ਹੋਊਗਾ। ਆਹ ਜਿਹੜੀ 2 ਨੰਬਰ ਤੇ ਵਹਿੜ ਆ, ਫੇਸ ਕੁਆਲਿਟੀ ਵੇਖ ਲਓ, ਉੱਚਾ ਲੰਮਾ ਕੱਦ ਕਾਠ ਆ, ਥਣ ਲੇਵਾ ਬਹੁਤ ਸੋਹਣਾ। ਥਣ ਚਾਰੇ ਬਰਾਬਰ ਨਿੱਖਰਵਾਂ ਥਣ, ਮੁੱਠੀ ਵਾਲਾ ਥਣ, ਥਣ ਲੇਵਾ ਬਹੁਤ ਸੋਹਣਾ। ਬਾਡੀ ਸਟਰਕਚਰ ਇਹਦਾ ਬਹੁਤ ਪਿਆਰਾ ਤੇ ਫੇਸ ਕੁਆਲਿਟੀ ਫੇਰ ਵੇਖ ਲਓ, ਬਹੁਤ ਸੋਹਣੀ ਹੈ। ਤੇ ਗਾਂ ਨੂੰ 3 ਮਹੀਨੇ ਸੂਈ ਨੂੰ ਹੋ ਗਏ ਜੀ, 8 ਲੀਟਰ ਦੁੱਧ ਤਿਆਰ ਆ। ਇਹਦਾ ਮੁੱਲ ਹੈ 15,000। ਕਿਸੇ ਵੀਰ ਨੂੰ ਦੁੱਧ ਵਾਸਤੇ ਚਾਹੀਦੀ ਹੋਵੇ ਤਾਂ ਕਨੈਕਟ ਕਰ ਲਿਓ। ਤੇ ਜੇ ਕੋਈ ਜੋੜੇ ਦਾ ਵੀਰ ਚਾਹਵਾਨ ਆ ਤੇ 50,000 ਮੁੱਲ ਦੋਵਾਂ ਦਾ, 60,000, 60,000, 60,000 ਮੁੱਲ ਦੋਵਾਂ ਦਾ। ਤੇ ਕੋਈ ਵੀਰ ਫੋਨ ਜ਼ਰੂਰ ਲਾਵੇ ਤਾਂ ਮਾਣ ਤਾਣ ਖੁੱਲ੍ਹਾ ਕੀਤਾ ਜਾਊਗਾ। ਇਹ ਨਹੀਂ ਕਿ ਫਿਕਸ ਪ੍ਰਾਈਸ ਕਹਿ ਤਾ ਤੇ ਰੇਟ ਓਨਾ ਹੀ ਆ। ਕੋਈ ਭਰਾ ਫੋਨ ਲਾਵੇ। ਇੱਕ ਵਾਰ ਫੇਰ ਵੇਖ ਲਓ ਫੇਸ ਕੁਆਲਿਟੀ ਝੋਟੀ ਦੀ। ਥਣ ਸਿੰਗ ਜ਼ਰੂਰ ਥੋੜ੍ਹਾ ਖੁੱਲ੍ਹਾ ਵਾ, ਫੇਸ ਕੁਆਲਿਟੀ ਸੋਹਣੀ ਆ, ਥਣ ਲੇਵਾ ਬਹੁਤ ਸੋਹਣਾ, ਥਣਾਂ 'ਚ ਪੂਰਾ ਗੈਪ ਆ ਤੇ ਬਾਡੀ ਸਟਰਕਚਰ ਇਹਦਾ ਬਹੁਤ ਪਿਆਰਾ ਝੋਟੀ ਦਾ। 45,000 ਮੁੱਲ ਆ। ਬਰੀਕ ਚਮੜੀ ਦੀ ਮੱਝ ਆ। ਮੁੱਲ 45,000 ਤੇ ਮਾਣ ਤਾਣ ਖੁੱਲ੍ਹਾ ਹੋਊਗਾ। ਆਹ ਗਾਂ ਵਾ, ਤੀਜਾ ਸੂਆ ਲਾ ਲਓ, ਆਪਣੀ ਸੋਚ ਸਮਝ ਮੁਤਾਬਕ ਕੋਈ ਚੌਥਾ ਲਾ ਲੇ। 8 ਲੀਟਰ ਦੁੱਧ ਤਿਆਰ ਆ। ਉੱਚਾ ਲੰਮਾ ਕੱਦ ਕਾਠ ਆ। 15,000 ਮੁੱਲ ਕੀਤਾ ਵਾ, ਮਾਣ ਤਾਣ ਜ਼ਰੂਰ ਖੁੱਲ੍ਹਾ ਹੋਊਗਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਪਿੰਡ ਚੱਬਾ ਵਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀ ਵੀਡੀਓ ਦੇਖਦੇ ਨੇ ਦੋਸਤੋ।